ਹੈਲੋ ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਤੇ ਦਾਦੂ ਜੀ, ਕਿੱਥੇ ਆਏ ਆ ਅੱਜ ਆਪਾਂ?
ਅਸੀਂ ਕੀਰਤਪੁਰ ਸਾਹਿਬ।
ਅੱਛਾ, ਤੇ ਅਨੰਦਪੁਰ ਸਾਹਿਬ?
ਅਨੰਦਪੁਰ ਸਾਹਿਬ ਇਹ ਤੋਂ ਬਾਅਦ ਚੱਲਾਂਗੇ।
ਅੱਛਾ, ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਕੀਰਤਪੁਰ ਸਾਹਿਬ ਦੇ ਤੇ ਨਾ ਅਨੰਦਪੁਰ ਸਾਹਿਬ ਦੇ। ਤੇ ਹੋਰ ਕਿਹੜੇ ਗੁਰਦੁਆਰੇ?
ਹੋਰ ਭਗਵਾਨ ਸਾਹਿਬ, ਬਾਬਾ ਬੁੱਢਾ ਸਾਹਿਬ ਜੀ ਦਾ, ਬਾਬਾ ਕੀਰਤਪੁਰ ਸਾਹਿਬ, ਆਪਣਾ ਬਾਬਾ ਗੁਰਦਿੱਤਾ ਜੀ ਦਾ, ਅਨੰਦਪੁਰ ਸਾਹਿਬ।
ਹਾਂਜੀ, ਤੇ ਤੁਹਾਨੂੰ ਆ ਗੁਰਦੁਆਰੇ ਦਰਸ਼ਨ ਕਰਾਵਾਂਗੇ ਅੱਜ ਤੇ ਆਪਾਂ ਵੀ ਕਰਦੇ ਹਾਂ। ਤੇ ਆਜੋ, ਸਭ ਤੋਂ ਪਹਿਲਾਂ ਤੁਹਾਨੂੰ ਕੀਰਤਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਨਾ?
ਇੱਧਰ ਜਾ। ਨਹੀਂ ਨਹੀਂ, ਬਾਰਾਂ ਨਹੀਂ ਵਜੇ।
ਦਾਦੂ ਜੀ।
ਹਾਂ।
ਕੀਰਤਪੁਰ ਸਾਹਿਬ ਜਾਣਾ ਨਾ ਹੁਣ ਸਭ ਤੋਂ ਪਹਿਲਾਂ?
ਹੁਣ ਸਭ ਤੋਂ ਪਹਿਲੇ ਕੀਰਤਪੁਰ ਸਾਹਿਬ ਜਾ ਕੇ।
ਹਾਂਜੀ।
ਨਾਲੇ ਹੁਣ ਪੇਪਰ ਆ ਗਏ ਨਾ।
ਤੇ ਜਾਣੇ ਵੇ ਆਪਾਂ ਹੁਣ, ਤੇ ਹੋਲਾ ਮਹੱਲਾ ਵੀ ਲੱਗ ਹੀ ਆ ਗਿਆ ਵਾ, ਤੇ ਇਸ ਕਰਕੇ ਸੰਗਤ ਆ ਰਹੀ ਹੈ, ਜਾ ਰਹੀ ਹੈ। ਤੇ ਦੱਸੋ ਦਾਦੂ ਜੀ ਕੁਝ ਹੋਰ।
ਕੀ ਦੱਸਾਂ?
ਹੋਲਾ ਮਹੱਲਾ ਆ ਗਿਆ ਵਾ।
ਹੋਲਾ ਮਹੱਲਾ ਪੁੱਤਰ ਇਹ ਆ ਕਿ ਨਹੀਂ?
ਹਾਂਜੀ, ਅੱਜ ਹੈਗੀ ਆ ਅੱਠ ਤਰੀਕ, ਦੂਜੀ ਹੋਲੀ ਅੱਜ।
ਦੂਜੀ ਹੋਲੀ ਆ ਤੇ ਸੋਮਵਾਰ ਤੋਂ ਬਾਅਦ ਫਿਰ ਬੱਲੇ ਬੱਲੇ ਹੋਊਗੀ ਇੱਥੇ।
ਹਾਂਜੀ। ਹਾਂਜੀ, ਤੇ ਆਪਾਂ ਵੀ ਲੈ ਕੇ ਜਾਣੀ ਆ ਬੱਸ?
ਬੱਸ ਲੈ ਕੇ ਜਾਣੀ ਆ।
ਪਰ ਆਪਾਂ ਨਹੀਂ ਜਾ ਸਕਦੇ, ਪੇਪਰ ਆ ਗਏ ਸਾਡੇ ਹੁਣ, ਤਾਂ ਨਹੀਂ ਜਾ ਸਕਦੇ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੋ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੋ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ।
ਮੇਰਾ ਬੰਧਪ ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ।
ਤੇ ਹੁਣ ਆਪਾਂ ਇੱਥੇ ਰੁਕੇ ਆ, ਚਾਹ ਪੀ ਰਹੇ ਆ ਸਾਰੇ, ਤੇ ਇੱਧਰ ਆਪਾਂ ਕੋਕ ਪੀ ਰਹੇ ਆ। ਤੇ ਹਾਂਜੀ ਦਾਦੂ ਜੀ, ਦਾਦੂ ਬਿਸਕੁਟ ਖਾ ਰਹੇ ਨੇ।
ਭਾਜੀ ਦੀ ਫੋਟੋ। ਇਹ ਆਪਣੇ ਸੱਜਣ ਆ ਭਾਈ ਕੀਰਤਪੁਰ ਸਾਹਿਬ।
ਹਾਂਜੀ।
ਉਹ ਬੜਾ ਪਿਆਰ ਕਰਦੇ ਸਾਡੇ ਨਾਲ, ਸਾਨੂੰ ਚਾਹ ਬਣਾ ਕੇ ਪਿਆਉਂਦੇ ਆ, ਦੁੱਧ 'ਚ ਪੱਤੀ ਪਿੰਡ ਕੇ ਪਿਆਉਂਦੇ ਆ। ਜਦੋਂ ਵੀ ਕੀਰਤਪੁਰ ਆਈਦਾ ਵਾ, ਅਸੀਂ ਇਹਨੇ ਭਾਈ ਇਹਨਾਂ ਕੋਲ ਆ ਕੇ ਬਹੀਦਾ ਵਾ।
ਹਾਂਜੀ। ਇੱਧਰ ਸੰਗਤਾਂ ਆ ਰਹੀਆਂ ਨੇ ਤੇ ਦਰਸ਼ਨ ਕਰਕੇ ਜਾਂਦੀਆਂ ਪਈਆਂ ਨੇ। ਉੱਧਰ ਝੰਡੇ ਲਵਾ ਰਹੇ ਨੇ ਗੱਡੀਆਂ ਤੇ ਸਾਰੇ ਜਾਣੇ। ਗੁਰਦੁਆਰੇ ਹੁਣ ਮੱਥਾ ਟੇਕ ਲਿਆ ਵਾ ਕੀਰਤਪੁਰ ਸਾਹਿਬ, ਤੇ ਹੁਣ ਆਪਾਂ ਅਗਲੇ ਗੁਰਦੁਆਰੇ ਦਰਸ਼ਨ ਕਰਦੇ ਆਂ ਤੇ ਤੁਹਾਨੂੰ ਵੀ ਕਰਾਉਂਦੇ ਆ। ਫਾਟਕ ਆ ਗਿਆ ਇੱਥੇ, ਫਾਟਕ ਹੁਣ ਖੁੱਲ ਗਿਆ ਤੇ ਹੁਣ ਚੱਲਦੇ ਆਂ ਅਗਲੇ ਗੁਰਦੁਆਰੇ। ਦਾਦੂ ਜੀ, ਹੁਣ ਕਿਹੜੇ ਗੁਰਦੁਆਰੇ ਚੱਲੇ ਆਪਾਂ?
ਹੁਣ ਬੋਹਾਨ ਬੋਹਾਨ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਤੋਂ ਸੀਸ ਲਿਆ ਕੇ ਇੱਥੇ ਰੱਖਿਆ ਸੀ।
ਭਵਾਨਸਰ, ਠੀਕ ਹੈ।
ਉਸ ਤੋਂ ਬਾਅਦ ਜਾਵਾਂਗੇ ਬਾਬਾ ਬੁੱਢਨ ਸ਼ਾਹ ਜੀ ਦੇ, ਫਿਰ ਬਾਬਾ ਗੁਰਦਿੱਤਾ ਜੀ ਤੇ ਫਿਰ ਅਨੰਦਪੁਰ ਸਾਹਿਬ, ਫਿਰ ਆਵਾਂਗੇ ਅਗਲੇ ਹਫ਼ਤੇ।
ਹਾਂਜੀ। ਹਾਂਜੀ, ਠੀਕ ਹੈ।
ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਓ। ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਓ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਓ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਓ।
ਸਤਿਗੁਰ ਪ੍ਰਸਾਦ। ਮੰਗਲ ਸਾਜੀਐ ਬੜਾ ਹਰਿ ਰਾਮ, ਅਵਿਨਾਸੀ ਵਰ ਦਇਆ
ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ
ਹੁਣ ਆਪਾਂ ਪਹੁੰਚ ਗਏ ਆ ਗੁਰਦੁਆਰੇ ਸਾਹਿਬ ਤੇ ਜਾਣੇ ਪਏ ਆ ਚੜਾਈ ਚੜ੍ਹ ਕੇ।
ਬਾਬਾ ਬੁੱਢਨ ਸ਼ਾਹ ਜੀ ਦੇ।
ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਅਗਲੇ ਬੰਨੇ ਹੋ
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀ।
ਜਾਮ ਲੱਗਾ ਹੋਇਆ ਕਿੰਨਾ।
ਕੱਲ ਤੁਹਾਡਾ ਕਿੰਨਾ
ਹੁਣ ਦਾਦੀ ਕਿਹੜੇ ਗੁਰਦੁਆਰੇ ਆ ਗਏ ਆਪਾਂ?
ਬਾਬਾ ਗੁਰਦਿੱਤੇ ਜੀ ਦੇ।
ਬਾਬਾ ਗੁਰਦਿੱਤਾ ਜੀ ਦੇ। ਠੀਕ ਹੈ।
ਅੱਜ ਹੋਲੇ ਮਹੱਲੇ ਚੱਲ ਪਏ, ਹੁਣ ਰਸ਼ ਬਹੁਤ ਜ਼ਿਆਦਾ ਵਾ।
ਹਾਂਜੀ, ਰਸ਼ ਜ਼ਿਆਦਾ ਹੋ ਗਿਆ ਹੁਣ।
ਜਾਂ ਤੇ ਥੋੜੀ ਹੋਰ ਅੱਗੇ ਕਰਨਾ।
ਗੁਰ ਪੂਰੈ ਵਜੀ ਵਧਾਈ, ਨਾਨਕ ਜਿਤਾ ਬਿਖਾੜਾ ਜੀਉ।
ਲਾਈਟਾਂ ਲੱਗ ਰਹੀਆਂ ਨੇ,
ਗੁਰ ਪੂਰੈ ਵਜੀ ਵਧਾਈ, ਨਾਨਕ ਜਿਤਾ ਬਿਖਾੜਾ ਜੀਉ।
ਤਿਆਰੀ ਹੋ ਰਹੀ ਹੈ ਹੋਲੇ ਮੁਹੱਲੇ ਦੀ ਜੋਰਾਂ ਨਾਲ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ, ਤਾਂ ਪਉ ਕੇਹਾ ਕਾੜਾ ਜੀਉ, ਤਾਂ ਪਉ ਕੇਹਾ ਕਾੜਾ ਜੀਉ। ਓ
ਬਾਗੀ ਦਿਸੈ ਹੁਣ ਮੋਰ ਕੋਈ ਨਾ, ਮੈਂ ਸਾਰਾ ਜੱਗ ਢੂੰਡ ਦੇਖਿਆ, ਉਹ ਤੇਰੇ ਦਰ ਜਿਹਾ ਹੋਰ ਕੋਈ ਨਾ। ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ। ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ। ਅਸੀਂ ਆਏ ਹਾਂ ਤੇਰੇ। ਧੰਨ ਪਿਤਾ ਮੰਗਲ ਦਾਸ ਹੈ ਜਿਹਦੇ ਘਰ ਤੁਸੀਂ ਅਵਤਾਰ ਲਿਆ। ਮਾਂ ਸਾਹਿਬ ਦੇਵੀ ਧੰਨ ਹੈ ਜਿਹਨੇ ਆਪਣੀ ਗੋਦ ਖਿਡਾ ਲਿਆ। ਬੱਲੋਵਾਲ ਦੀ ਧਰਤੀ, ਬੱਲੋਵਾਲ
ਹਾਂਜੀ ਦਾਦੂ ਜੀ, ਹੁਣ ਆਪਾਂ ਕਿੱਥੇ ਚੱਲੇ ਆ?
ਅਨੰਦਪੁਰ ਸਾਹਿਬ।
ਹਾਂਜੀ,
ਅਵਤਾਰ ਰਾਜਾ ਜੀ, ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ
ਪਹੁੰਚ ਗਏ ਆਪਾਂ ਅਨੰਦਪੁਰ ਸਾਹਿਬ ਤੇ ਕਰਾਨੇ ਆ ਤੁਹਾਨੂੰ ਦਰਸ਼ਨ। ਇੱਧਰ ਰੋਹ ਦਾ ਲੰਗਰ ਲੱਗਾ ਹੋਇਆ ਹੈ।
ਦਰ ਤੇਰੇ ਤੇ ਆਣ ਕੇ ਕੀਤੀ ਦਿਲੋਂ ਪਰ ਦਖਣਾ ਏ। ਉਹ ਮੰਗੀਆਂ ਮੁਰਾਦਾਂ ਮਿਲਦੀਆਂ, ਕੋਈ ਗਿਆ ਨਾ ਤੇਰੇ ਦਰੋਂ ਸਖਣਾ ਏ। ਸਾਡੇ ਉੱਤੇ ਵੀ ਕਰਮ, ਸਾਡੇ ਉੱਤੇ ਵੀ ਕਰਮ ਕਮਾ ਦਿਓ, ਸਾਨੂੰ ਜੋੜ ਲੋ ਚਰਨਾਂ ਨਾਲ ਰਾਜਾ ਜੀ। ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ। ਅਸੀਂ ਆਏ ਹਾਂ ਤੇਰੇ। ਭਗਵਾਨ ਵਿਲਾਸ ਦੇ ਬਾਲੜੀ ਤੁਸੀਂ ਬਾਣੀ ਦੇ ਤਾਈ ਉਚਾਰਿਆ। ਵਾਲ ਰੇ ਪਾਸ ਚੋਂ ਤੰਤ ਹੈ ਮਜਾਰਾ ਸਾਹਿਬ ਤੇ ਤਾਈ ਸਤਕਾਰਿਆ। ਸਾਡੀ ਸੁਣ ਲੋ ਕੂਕ, ਸਾਡੀ ਸੁਣ ਲੋ ਕੂਕ ਪੁਕਾਰ ਰਾਜਾ ਜੀ, ਦਿਓ ਮੇਘ ਰੇਖ ਵਿੱਚ ਮਾਰ ਰਾਜਾ ਜੀ। ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ। ਅਸੀਂ ਆਏ ਹਾਂ ਤੇਰੇ। ਬ੍ਰਹਮ ਰੂਪ ਤੁਸੀਂ ਆਤਮਾ ਰਾਜਾ, ਤੇਰੀ ਕਥਾ ਨਿਰਾਲੀ ਏ। ਗਰਜਾ ਸਿੰਘ ਪਿਆ ਆਖਦਾ ਤੂੰ ਦੀਨ ਦੁਨੀ ਦਾ ਵਾਲੀ ਏ। ਦੇਵਪੁਰੀ ਯੋਧੇ ਨੂੰ, ਦੇਵਪੁਰੀ ਯੋਧੇ ਨੂੰ ਤਾਰ ਦਿਓ, ਜਿਨੇ ਦਿੱਤੇ ਨੇ ਪਾਪੀ ਤਾਰ ਰਾਜਾ ਜੀ। ਅਸੀਂ ਆਏ ਹਾਂ ਤੇਰੇ।
ਦਰਸ਼ਨ ਹੁਣ ਕਰ ਲਏ ਆਪਾਂ ਤੇ ਬਹੁਤ ਹੀ ਵਧੀਆ ਦਰਸ਼ਨ ਹੋਏ। ਦਾਦੂ ਜੀ, ਕਿੱਦਾਂ ਦੇ ਹੋਏ ਦਰਸ਼ਨ?
ਵਧੀਆ ਹੋਇਆ।
ਤੇ ਦੱਸੋ ਮਾੜਾ ਜਿਹਾ।
ਅੱਜ ਹੋਲੇ ਮਹੱਲੇ ਦੀ ਤਿਆਰੀ ਹੋ ਗਈ ਆ।
ਹੁੰਦੀ ਵੀ ਹਜੇ?
ਹੁੰਦੀ ਨਹੀਂ, ਹੋ ਗਈ ਆ। ਸੰਗਤਾਂ ਦਾ ਕਾਰ ਸ਼ਾਰ ਸ਼ੁਰੂ ਹੋ ਗਿਆ ਵਾ।
ਹਾਂਜੀ।
ਪਰ ਇਹ ਆ ਵੀ ਕੱਲ ਤੋਂ ਜ਼ਿਆਦਾ ਰਸ਼ ਚਾਲੂ ਹੋ ਜਾਏਗਾ।
ਹਾਂਜੀ।
ਸਾਧ ਸੰਗਤ ਅੱਗੇ ਬੇਨਤੀ ਹੈ ਵੀ ਬੜਾ ਨਜ਼ਾਰਾ ਜੇ, ਚੜ੍ਹਦੀ ਕਲਾ ਵਿੱਚ ਆਪਣੇ ਭਰਾਵਾਂ ਪਰਿਵਾਰਾਂ ਸਮੇਤ ਆਓ ਤੇ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਹ ਪੀ ਲੱਗੇ ਹੁਣ ਰੋਹ।
ਤੇ ਹੁਣ ਆਪਾਂ ਗੱਡੀ 'ਚ ਆ ਗਏ ਆ ਤੇ ਬਹੁਤ ਹੀ ਵਧੀਆ ਲੱਗਾ ਦਰਸ਼ਨ ਕਰਕੇ। ਤੇ ਆ ਸੀ ਆਪਣਾ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਏ ਬਾਏ ਤੇ ਐਂਡ ਟੇਕ ਕੇਅਰ, ਰੱਬ ਰਾਖਾ।
ਆ ਲੈ ਬਾਬੂ ਓਏ, ਪਾਣੀ ਨੂਰ ਫੜ ਪੁੱਤ।
ਵਾਹਿਗੁਰੂ ਜੀ, ਜ਼ਿਲ੍ਹਾ ਅਨੰਦਗੜ੍ਹ ਸਾਹਿਬ ਤੋਂ ਸੰਗਤਾਂ ਵੱਲੋਂ।